ਸੇਵਾ ਮੁਕਤ ਸਵਰਗਵਾਸੀ ਮਾਸਟਰ ਨਰਿੰਦਰ ਕੁਮਾਰ ਕੌੜਾ ਜੀ ਦੀ ਅੰਤਿਮ ਅਰਦਾਸ ਅੱਜ ਉਹਨਾਂ ਦੇ ਪਿੰਡ ਜਰਗ ਵਿਖੇ ਦੁਪਹਿਰ 1 ਤੋਂ 2 ਵਜੇ ਹੋਈ। ਇਸ ਮੌਕੇ ਤੇ ਸਮੂਹ ਨਗਰ ਨਿਵਾਸੀਆਂ, ਨਗਰ ਪੰਚਾਇਤ ਜਰਗ ਤੋਂ ਇਲਾਵਾ ਰਿਸ਼ਤੇਦਾਰ, ਸਾਕ ਸੰਬੰਧੀ ਅਤੇ ਲੀਡਰ ਸਾਹਿਬਾਨ ਤੇ ਬੁੱਧੀਜੀਵੀ ਸਮਾਜ ਸੇਵੀਆਂ ਨੇ ਸਵਰਗਵਾਸੀ ਮਾਸਟਰ ਨਰਿੰਦਰ ਕੁਮਾਰ ਕੌੜਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਅਤੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਵਾਹਿਗੁਰੂ ਅੱਗੇ ਵਿਛੜੀ ਰੂਹ ਨੂੰ ਸ਼ਾਂਤੀ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਦੀ ਅਰਦਾਸ ਕੀਤੀ। ਪਰਿਵਾਰ ਵੱਲੋਂ ਆਈਆਂ ਸਾਰੀਆਂ ਸੰਗਤਾਂ ਦਾ ਧੰਨਵਾਦ ਕੀਤਾ ਅਤੇ ਲੰਗਰ ਅਟੁੱਟ ਵਰਤਾਇਆ ਗਿਆ। PT News Punjab ਦੇ ਨਾਲ ਜਰਗ ਤੋਂ ਤਰਸੇਮ ਸਿੰਘ ਗਿੱਲ ਤੇ ਜੋਗਿੰਦਰ ਸਿੰਘ ਆਜ਼ਾਦ ਦੀ ਵਿਸ਼ੇਸ਼ ਰਿਪੋਰਟ।
ਅੱਜ ਦੇ ਸ਼ੋਕ ਸਮਾਗਮ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਨਰਿੰਦਰ ਕੌੜਾ ਜੀ ਦੀ ਅੰਤਮ ਅਰਦਾਸ ਸਮੇਂ ਪਵਿੱਤਰ ਗਰੁੜ ਪੁਰਾਣ ਜੀ ਦੀ ਕਥਾ ਹੋਈ ਹੈ। ਉਸ ਵਿੱਚ ਪਹੁੰਚੇ ਸਾਰੇ ਹੀ ਸਨੇਹੀ ਮਿੱਤਰ, ਪਰਿਵਾਰ, ਇਲਾਕੇ ਦੇ ਸਾਰੀ ਸੰਗਤ, ਸਾਰਿਆਂ ਨੂੰ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਜਤਿੰਦਰ ਸਿੰਘ ਜੀ ਹੋਰਾਂ ਦੱਸਿਆ ਕਿ ਕਿਸ ਤਰ੍ਹਾਂ ਦੀ ਮੌਤ ਇੱਕ ਗੁਰੂ ਦੇ ਦਰਬਾਰ ਦੇ ਵਿੱਚ ਅਚਾਨਕ ਮਾਸਟਰ ਜੀ ਦੀ ਹੋਈ। ਅਗਰ ਅਸੀਂ ਉਸ ਅਕਾਲ ਪੁਰਖ ਦਾ, ਪਰਮਾਤਮਾ ਦਾ, ਪ੍ਰਭੂ ਦਾ ਓਟ ਆਸਰਾ ਲੈਂਦੇ ਹਾਂ, ਤਾਂ ਸਾਨੂੰ ਦੱਸਦੇ ਆ ਕਿ ਜੋ ਵੀ ਜਾਨਦਾਰ ਵਸਤੂ ਇਸ ਸੰਸਾਰ ਤੇ ਬਣੀ ਹੈ, ਉਸਨੇ ਜ਼ਰੂਰ ਇੱਕ ਨਾ ਇੱਕ ਦਿਨ ਖਤਮ ਹੋ ਜਾਣਾ। ਤੇ ਸੰਸਾਰ ਦੇ ਵਿੱਚ ਵਿਚਰਦੇ ਆ ਜਿਹੜੇ ਇਨਸਾਨ ਉਸ ਪਰਮਾਤਮਾ ਨੂੰ ਯਾਦ ਰੱਖਦੇ ਹੋਏ ਸਮਾਜ ਦੇ ਪ੍ਰਤੀ ਆਪਣੇ ਬਣਦੇ ਫਰਜ਼ ਅਦਾ ਕਰਦੇ ਨੇ, ਸਮਾਜ ਦੇ ਵਿੱਚ ਵਧੀਆ ਜੀਵਨ ਬਤੀਤ ਕਰਦੇ ਨੇ, ਬਿਨਾਂ ਕਿਸੇ ਦੇ ਨਾਲ ਵੈਰ ਵਿਰੋਧ ਤੋਂ ਆਪਣੀਆਂ ਬਣਦੇ ਕਰਤੱਵਾਂ ਦੀ ਪਾਲਣਾ ਕਰਦੇ ਨੇ ਤੇ ਉਸ ਪਰਮਾਤਮਾ ਨੂੰ ਯਾਦ ਰੱਖਦੇ ਨੇ, ਉਹਨਾਂ ਦਾ ਜਾਣਾ ਕੋਈ ਜਾਣਾ ਨਹੀਂ ਹੁੰਦਾ। ਉਹਨਾਂ ਨੂੰ ਹਮੇਸ਼ਾ ਉਹਨਾਂ ਦੇ ਕੀਤੇ ਕੰਮਾਂ ਕਰਕੇ ਯਾਦ ਕੀਤਾ ਜਾਂਦਾ। ਸੋ ਅੱਜ ਮਾਸਟਰ ਜੀ ਸਾਡੇ ਵਿੱਚ ਨਹੀਂ ਰਹੇ। ਲੰਬਾ ਸਮਾਂ ਉਹਨਾਂ ਨੇ ਜਿਹੜੇ ਅਧਿਆਪਨ ਦੇ ਖੇਤਰ ਦੇ ਵਿੱਚ ਸੇਵਾਵਾਂ ਦਿੱਤੀਆਂ, ਲਾਗਲੇ ਪਿੰਡਾਂ ਬੀਪੁਰ, ਬੌਪਰ, ਰੋਹਣੋ ਦੇ ਵਿੱਚ ਆਪਣੇ ਮਾਸਟਰ ਹੋਣ ਦੇ ਨਾਤੇ ਬਹੁਤ ਸਾਰੇ ਬੱਚੇ ਉਹਨਾਂ ਕੋਲੋਂ ਪੜ੍ਹ ਕੇ ਉਹਨਾਂ ਨੇ ਆਪਣਾ ਭਵਿੱਖ ਸਵਾਰਿਆ ਤੇ ਬਣਾਇਆ। ਚੰਗੀ ਸ਼ਖਸੀਅਤ ਦੇ ਮਾਲਕ ਨਰਿੰਦਰ ਕੌੜਾ ਜੀ, ਜਿਹੜੇ ਰਿਟਾਇਰਮੈਂਟ ਤੋਂ ਬਾਅਦ ਲਗਭਗ ਮੇਰਾ ਖਿਆਲ ਹੈ 17-18 ਸਾਲ ਹੋ ਗਏ ਉਹਨਾਂ ਨੂੰ ਰਿਟਾਇਰ ਹੋਇਆਂ ਨੂੰ, ਤੇ ਉਸ ਤੋਂ ਬਾਅਦ ਵੀ ਜਿਸ ਨਾਲ ਗੱਲ ਕਰਨੀ, ਭਾਵੇਂ ਕੋਈ ਵੱਡਾ ਭਾਵੇਂ ਛੋਟਾ, ਤੇ ਬੜਾ ਵਧੀਆ ਖੁਸ਼ੀ ਭਰੇ ਮਾਹੌਲ ਦੇ ਵਿੱਚ ਉਹਨਾਂ ਨੇ ਸਹੀ ਢੰਗ ਨਾਲ ਉਹਨਾਂ ਨਾਲ ਡੀਲ ਕਰਨਾ, ਇੱਕ ਜਿਹੜੀ ਸਾਰਿਆਂ ਨੂੰ ਪਿਆਰ ਕਰਨ ਵਾਲੀ ਸ਼ਖਸੀਅਤ ਦੇ ਗੁਣ, ਉਹਨਾਂ ਦੇ ਨਾਲ 2 ਮਿੰਟ ਵੀ ਕੋਈ ਬੰਦਾ ਖੜ ਕੇ ਗੱਲ ਕਰਦਾ ਸੀ, ਝਲਕਦੇ ਸੀ ਉਹਨਾਂ ਚੋਂ। ਅਕਸਰ ਬੱਸ ਅੱਡੇ ਤੇ, ਕਿਉਂਕਿ ਰਿਟਾਇਰਮੈਂਟ ਲਾਈਫ ਜਿਹੜੀ ਹੁੰਦੀ ਆ, ਕਾਫੀ ਸਾਰੇ ਇੱਥੇ ਰਿਟਾਇਰਮੈਂਟ ਉਹਨਾਂ ਦੇ ਨਾਲ ਦੇ ਸਾਥੀ ਆਏ ਹੋਣਗੇ। ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਤੇ ਨਾਲ ਦੀ ਨਾਲ ਬੇਨਤੀ ਕਰਦਾ ਕਿ ਆਪਾਂ ਨੇ ਕਥਾ ਸੁਣੀ ਆ ਜ਼ਰੂਰ, ਅਜਿਹੇ ਸਮਾਂ ਤੇ ਸਾਨੂੰ ਇਹ ਸੁਣ ਕੇ ਸਿੱਖਣਾ ਚਾਹੀਦਾ, ਸੇਧ ਲੈਣੀ ਚਾਹੀਦੀ ਹੈ। ਇਹ ਨਹੀਂ ਵੀ ਆਪਾਂ ਸਿਰਫ ਇੱਕ ਫਾਰਮੈਲਿਟੀ ਕਰ ਲਈਏ ਵੀ ਪੰਡਿਤ ਜੀ ਕਥਾ ਕਰ ਰਹੇ ਨੇ, ਤੁਹਾਨੂੰ ਜੀਵਨ ਦੀਆਂ ਸੱਚਾਈਆਂ ਬਾਰੇ ਦੱਸ ਰਹੇ ਨੇ, ਜੀਵਨ ਮੌਤ ਦੀ ਸੱਚਾਈ ਕੀ ਹੈ ਉਹਦੇ ਬਾਰੇ ਦੱਸ ਰਹੇ ਨੇ, ਪਰ ਅਸੀਂ ਆਪਣੇ ਗੱਲਾਂ ਦੇ ਵਿੱਚ ਵਿਅਸਤ ਹੋ ਕੇ, ਭਾਵੇਂ ਮੈਂ ਵੀ ਹਾਂ, ਅਸੀਂ ਆਪਣੇ ਕੰਮਾਂ ਕਾਰਾਂ ਵੱਲ ਧਿਆਨ ਦਿੰਦੇ ਹਾਂ। ਕਿਸੇ ਨਾ ਕਿਸੇ ਵਕਤ ਸਾਰਿਆਂ ਦੇ ਟਾਈਮ ਆਉਣਾ ਸੀ। ਅਗਰ ਅਸੀਂ ਰਹਿੰਦੇ ਸਮੇਂ ਦੇ ਉੱਤੇ ਅਸੀਂ ਉਸ ਅਕਾਲ ਪੁਰਖ ਨੂੰ, ਉਸ ਪ੍ਰਮਾਤਮਾ ਨੂੰ ਜਾਣ ਲਵਾਂਗੇ, ਉਸ ਦੀ ਆਰਾਧਨਾ ਦੇ ਵਿੱਚ ਲੱਗ ਜਾਵਾਂਗੇ, ਉਸ ਦੀ ਭਜਨ ਬੰਦਗੀ ਕਰਾਂਗੇ, ਤਾਂ ਸਾਡੇ ਜਿਹੜੇ ਜੀਵਨ ਆ ਉਹ ਸੁਖਾਲਾ ਰਹੇਗਾ। ਕਿਉਂਕਿ ਸਾਰੇ ਧਰਮ ਨੇ ਜਿਹੜੇ ਸਾਰੇ ਧਾਰਮਿਕ ਗ੍ਰੰਥ ਨੇ ਇੱਕ ਜੀਵਨ ਜਾਚ ਸਿਖਾਉਂਦੇ ਨੇ, ਜਨਮ ਤੋਂ ਲੈ ਕੇ ਮਰਨ ਤੱਕ ਮਨੁੱਖ ਨੂੰ ਕੀ ਕਰਨਾ ਚਾਹੀਦਾ, ਸਾਰੀਆਂ ਕਥਾਵਾਂ ਦੇ ਵਿੱਚ ਕੀ ਕੀ ਸਾਨੂੰ ਜੇ ਨਹੀਂ ਕਰਦੇ ਤਾਂ ਕਿਹੜੇ ਦੁੱਖਾਂ ਦਾ ਸਾਹਮਣਾ ਕਰਨਾ ਪੈਂਦਾ। ਆਪਾਂ ਨੇ ਕਥਾ ਸਰਵਣ ਕਰੀ ਆ ਹੁਣ ਸਾਰਿਆਂ ਦੇ, ਉਸ ਦੇ ਵਿੱਚ ਆਪਾਂ ਨੇ ਜੇ ਕਰਦੇ ਹਾਂ ਤਾਂ ਕਿੰਨਾ ਅਸੀਂ ਸੁਖਾਲੇ ਹੋ ਜਾਂਦੇ ਹਾਂ, ਅਸੀਂ ਉਸ ਅਕਾਲ ਪੁਰਖ ਦੇ ਦਰ ਤੇ ਕਿੰਨੇ ਅਸੀਂ ਆਰਾਮ ਨਾਲ ਜਾਂਦੇ ਹਾਂ। ਸੋ ਆਪਾਂ ਨੂੰ ਜ਼ਰੂਰ ਅਮਲ ਕਰਨਾ ਚਾਹੀਦਾ। ਸੋ ਧੰਨਵਾਦ ਦੇ ਨਾਲ ਨਾਲ ਮੈਂ ਬੇਨਤੀ ਵੀ ਕਰਦਾ ਉਹਨਾਂ ਨੇ ਆਪਣੀ ਲਾਈਫ ਆ ਜਿਹੜੀ ਉਹ ਇੰਜੋਏ ਕੀਤੀ, ਆਪਣਾ ਜਿਹੜੀਆਂ ਸਮਾਜਿਕ ਜ਼ਿੰਮੇਵਾਰੀਆਂ ਸੀ। ਸਾਡਾ ਵੀਰ ਸੰਜੀਵ ਕੌੜਾ ਜੀ ਤੇ ਪ੍ਰਵੀਨ ਕੌੜਾ ਜੀ, ਦੋਵੇਂ ਭਰਾ ਤੇ ਇੱਕ ਇਹਨਾਂ ਦੀ ਸਿਸਟਰ, ਵਧੀਆ ਸਮਾਜ ਦੇ ਵਿੱਚ ਆਪਣੇ ਆਪਣੇ ਮਿਹਨਤ ਨਾਲ ਕੰਮ ਕਰ ਰਹੇ ਨੇ। ਸਮਾਜ ਦੇ ਵਿੱਚ ਚੰਗਾ ਸਤਿਕਾਰ ਬਣਦਾ, ਮਾਣ ਸਤਿਕਾਰ ਆ ਮਾਸਟਰ ਜੀ ਹੋਣਾਂ ਦਾ, ਇਸ ਪਰਿਵਾਰ ਦਾ। ਸੋ ਆਪਾਂ ਸਾਰਿਆਂ ਨੇ ਉਹਨਾਂ ਨੂੰ ਅੱਜ ਸ਼ਰਧਾਂਜਲੀ ਦੇਣ ਲਈ ਆਏ ਹਾਂ। ਮੈਂ ਸਮਝਦਾ ਵੀ ਸ਼ਰਧਾਂਜਲੀ ਉਹਨਾਂ ਨੂੰ ਇਹੀ ਹੋਏਗੀ ਕਿ ਅੱਜ ਸਮਾਜ ਦੇ ਵਿੱਚ ਜੋ ਕੁਝ ਵੀ ਸਿਸਟਮ ਗਲਤ ਹੋ ਰਿਹਾ, ਮਾਸਟਰ ਜੀ ਦਾ ਭਾਵੇਂ ਲਗਭਗ 80 ਸਾਲ ਦੀ ਉਮਰ ਬਤੀਤ ਕਰਕੇ ਇੱਥੋਂ ਗਏ ਨੇ, ਛੋਟੀ ਛੋਟੀ ਉਮਰ ਦੇ ਵਿੱਚ ਸਾਡੇ ਪਰਿਵਾਰਾਂ ਦੇ ਜੀ ਭਿਆਨਕ ਬਿਮਾਰੀਆਂ ਨਾਲ ਗ੍ਰਸਤ ਹੋ ਕੇ ਸਾਡੇ ਤੋਂ ਵਿਛੜ ਰਹੇ। ਮੈਂ ਸਮਝਦਾ ਅਜਿਹੀ ਸ਼ਖਸੀਅਤ ਨੂੰ, ਕਿਉਂਕਿ ਇੱਥੇ ਕਾਫੀ ਸਾਰਾ ਜਿਹੜਾ ਅਧਿਆਪਕ ਦੇ ਕਿੱਤੇ ਨਾਲ ਜੁੜੇ ਕਾਫੀ ਸੱਜਣ, ਇਲਾਕੇ ਦੀਆਂ ਸਨਮਾਨਯੋਗ ਸ਼ਖਸੀਅਤਾਂ, ਬੁੱਧੀਜੀਵੀ ਵਰਗ ਜਿਹੜੇ ਸੂਝਵਾਨ ਬੈਠੇ ਨੇ, ਸੱਚੀ ਸ਼ਰਧਾਂਜਲੀ ਮਾਸਟਰ ਜੀ ਵਰਗੀ ਸ਼ਖਸੀਅਤ ਦੇ ਲਈ ਹੀ ਹੋਏਗੀ ਕਿ ਆਪਾਂ ਜਿਹੜਾ ਵਾਤਾਵਰਨ ਗੰਧਲਾ ਹੋ ਰਿਹਾ, ਸਿਸਟਮ ਖਰਾਬ ਹੋ ਰਿਹਾ, ਜਿਹਦੇ ਨਾਲ ਸਾਡੇ ਜੀ ਸਾਡੇ ਤੋਂ ਵਿਛੜ ਰਹੇ ਨੇ, ਉਸ ਨੂੰ ਜ਼ਰੂਰ ਅਸੀਂ ਸਾਫ਼ ਰੱਖਣ ਦੀ ਕੋਸ਼ਿਸ਼ ਕਰਾਈਏ। ਤੰਦਰੁਸਤ ਤੇ ਨਵਾਂ ਨਰੋਆ ਜਿਹੜਾ ਸਮਾਜ ਆਉਣ ਵਾਲਾ ਸਾਡਾ ਹੋਵੇ, ਉਹ ਤਾਂ ਹੀ ਸੰਭਵ ਹੋ ਸਕਦਾ। ਸੱਚੀ ਸ਼ਰਧਾਂਜਲੀ ਵੀ ਮੈਂ ਸਮਝਦਾ ਅਜਿਹੀ ਸ਼ਖਸੀਅਤ ਨੂੰ ਇਹੀ ਹੋਏਗੀ। ਸੋ ਅੰਤ ਦੇ ਵਿੱਚ ਮੈਂ ਮੇਰੇ ਬਹੁਤ ਹੀ ਸਤਿਕਾਰਯੋਗ ਭਰਾ ਜਿਹੜੇ ਇਸ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸੀ, ਮਾਸਟਰ ਜੀ ਦੀ ਧਰਮ ਪਤਨੀ ਦੇ ਭਤੀਜਾ ਜੀ ਨੇ, ਉਹਨਾਂ ਦੇ ਫੁੱਫੜ ਜੀ ਸੀ ਰਕੇਸ਼ ਪੁਰੀ ਜੀ, ਆਮ ਆਦਮੀ ਪਾਰਟੀ ਦੇ ਬਹੁਤ ਵੱਡਾ ਨਾਂ ਨੇ, ਸੀਨੀਅਰ ਲੀਡਰ ਨੇ ਤੇ ਲੋਕ ਸਭਾ ਬਠਿੰਡੇ ਦੇ ਇੰਚਾਰਜ ਹੋਣ ਦੇ ਨਾਲ ਨਾਲ ਪੰਜਾਬ ਸਰਕਾਰ ਦੇ ਵਿੱਚ ਜਿਹੜੇ ਫੋਰੈਸਟ ਕਾਰਪੋਰੇਸ਼ਨ ਆ ਬਹੁਤ ਵੱਡੀ, ਜੰਗਲਾਤ ਵਿਭਾਗ ਦੇ ਚੇਅਰਮੈਨ ਵੀ ਨੇ ਰਕੇਸ਼ ਪੁਰੀ ਜੀ, ਉਹ ਤੇ ਉਹਨਾਂ ਦਾ ਸਮੁੱਚਾ ਪਰਿਵਾਰ ਇੱਥੇ ਪਹੁੰਚਿਆ ਤੇ ਹੋਰ ਵੀ ਇਲਾਕੇ ਦੇ ਸਾਰੇ ਹੀ ਸਨਮਾਨਯੋਗ ਪੰਚ ਸਰਪੰਚ ਸਾਹਿਬਾਨ, ਅਧਿਆਪਕ ਸਾਹਿਬਾਨ ਤੇ ਸਾਰੀਆਂ ਸਨਮਾਨਿਤ ਸ਼ਖਸੀਅਤਾਂ ਜਿਹੜੀਆਂ ਪਹੁੰਚੀਆਂ ਨੇ ਤੇ ਪਰਿਵਾਰ ਦੇ ਦੁੱਖ ਵਿੱਚ ਸ਼ਰੀਕ ਹੋਣ ਲਈ ਸਾਰੇ ਰਿਸ਼ਤੇਦਾਰ, ਮਿੱਤਰ ਤੇ ਹੋਰ ਦੂਰੋਂ ਨੇੜੋਂ ਚੱਲ ਕੇ ਜਿਹੜੇ ਪਰਿਵਾਰ ਦੇ ਸਨੇਹੀ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਕਿਆ ਜਾਣੈ ਕਿਵ ਮਰੇਂਗੇ, ਕੈਸਾ ਮਰਨਾ ਹੋਏ। ਜੇਕਰ ਸਾਹਿਬ ਮਨੋਂ ਨਾ ਵਿਸਰੈ, ਤਾਂ ਸਹਿਜਾ ਮਰਨਾ ਹੋਏ। ਜੇਕਰ ਗੱਲ ਕਰੀਏ ਸਾਡੇ ਵੱਡੇ ਬਜ਼ੁਰਗ ਸਰਦਾਰ ਨਰਿੰਦਰ ਸਿੰਘ ਜੀ ਕੌੜਾ ਜੀ ਦੀ, ਇਹੋ ਜਿਹੀ ਮੌਤ ਕਰਮਾਂ ਵਾਲਿਆਂ ਨੂੰ ਆਉਂਦੀ ਹੈ। ਹਰ ਇੱਕ ਦੇ ਨਸੀਬ ਦੇ ਵਿੱਚ ਇਹੋ ਜਿਹੀ ਮੌਤ ਨਹੀਂ ਹੁੰਦੀ। ਸਾਡੇ ਨਗਰ ਦੇ ਲਾਗੇ ਇੱਕ ਨਗਰ ਹੈ, ਸਿਰਤਲੇ ਪਿੰਡ ਦੇ ਵਿੱਚ ਕਿਸੇ ਭੋਗ ਦੇ ਸਮਾਗਮ ਤੇ ਗਏ ਸੀ। ਗੁਰੂ ਘਰ ਦੇ ਵਿੱਚ ਬੈਠੇ ਬੈਠੇ ਹੀ ਉਹਨਾਂ ਦੇ ਸਵਾਸ ਨਿਕਲ ਗਏ। ਦੇਖੋ ਕਿੰਨੀ ਵਧੀਆ ਮੌਤ ਉਹਨਾਂ ਨੂੰ ਪਰਮਾਤਮਾ ਨੇ ਦਿੱਤੀ ਹੈ। ਔਰ ਜੇਕਰ ਗੱਲ ਕਰੀਏ ਉਹਨਾਂ ਦੀ, ਔਰ ਬੜੇ ਵਧੀਆ ਇਨਸਾਨ ਵੀ ਸੀਗੇ। ਜਦੋਂ ਵੀ ਕਿਤੇ ਮਿਲਦੇ ਸੀ, ਕੋਈ ਨਾ ਕੋਈ ਨੇਕ ਸਲਾਹ ਦਿੰਦੇ ਸੀਗੇ। ਜੇਕਰ ਮੈਂ ਆਪਣੀ ਸਰਪੰਚੀ ਦੇ ਟਾਈਮ ਦੀ ਗੱਲ ਕਰਾਂ, ਇਹੋ ਜਿਹੇ ਬੜੇ ਬਜ਼ੁਰਗ ਸਰਦਾਰ ਕਰਮ ਸਿੰਘ ਜੀ ਨੰਬਰਦਾਰ ਸਾਹਿਬ, ਸਵਰਗੀ ਮਾਸਟਰ ਪ੍ਰੀਤਮ ਸਿੰਘ ਜੀ ਹੋਰੀ, ਸਵਰਗੀ ਸਰਦਾਰ ਕੇਸਰ ਸਿੰਘ ਜੀ ਪਰਜਾ ਪੱਤਾ ਦੇ ਜੋ ਸੀਗੇ, ਔਰ ਜਿਨ੍ਹਾਂ ਦੇ ਵਿੱਚ ਸਰਦਾਰ ਨਰਿੰਦਰ ਸਿੰਘ ਜੀ ਮਾਸਟਰ ਜੀ ਕੌੜਾ ਜੀ ਉਹ ਵੀ ਮੌਜੂਦ ਸੀ। ਜਦੋਂ ਵੀ ਕਿਤੇ ਮਿਲਦੇ ਤਾਂ ਸਰਪੰਚੀ ਦੇ ਟਾਈਮ ਇੱਕ ਵਧੀਆ ਸਲਾਹ, ਕੋਈ ਨਾ ਕੋਈ ਸੁਝਾਅ ਦੇਣਾ, ਬੇਟੇ ਐਂ ਨਹੀਂ ਐਂ ਕਰ ਲਿਓ, ਤੇ ਅਸੀਂ ਮੰਨਿਆ ਵੀ ਹੈ। ਉਹਨਾਂ ਦੀ ਬਦੌਲਤ ਹੀ ਜੇਕਰ ਮੈਂ ਕੁਛ ਕਰ ਸਕਿਆ ਪਿੰਡ ਦੇ ਲਈ ਤਾਂ ਇਹਨਾਂ ਬਜ਼ੁਰਗਾਂ ਦੀ ਬਦੌਲਤ ਹੀ ਕਰ ਸਕਿਆ।
ਇਸ ਟਾਈਮ ਸਾਡੇ ਨਾਲ ਮੌਜੂਦ ਨੇ ਸਰ ਦੀਪਕ ਜੀ ਨਾਭੇ ਤੋਂ, ਜੋ ਕਿ ਸਵਰਗਵਾਸੀ ਸਰਦਾਰ ਨਰਿੰਦਰ ਕੁਮਾਰ ਕੌੜਾ ਜੀ ਦੇ ਜਮਾਈ ਜੀ ਨੇ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਭਾਜੀ, ਕੀ ਕਹਿਣਾ ਚਾਹੋਗੇ, ਜੋ ਕਿ ਬੜੇ ਹੀ ਇੱਕ ਸਦਮੇ ਦੀ ਗੱਲ ਆ, ਤੇ ਪਿਤਾ ਸ਼੍ਰੀ ਸੀਗੇ, ਤੇ ਕੀ ਕਹਿਣਾ ਚਾਹੋਗੇ?
ਕੁਛ ਨਹੀਂ ਕਿਹਾ ਜਾ ਸਕਦਾ। ਸਾਨੂੰ ਇਮੀਡੀਏਟਲੀ ਜਿਹੜਾ ਪਤਾ ਲੱਗਿਆ ਵੀ ਪਾਪਾ ਜੀ ਕਿਤੇ ਭੋਗ 'ਤੇ ਗਏ ਪਏ ਸੀਗੇ, ਗੁਰਦੁਆਰਾ ਸਾਹਿਬ ਦੇ ਵਿੱਚ ਖਾਣਾ ਲੈ ਰਹੇ ਖਾ ਰਹੇ ਸੀਗੇ। ਖਾਣਾ ਖਾਂਦੇ ਖਾਂਦੇ ਅਚਨਚੇਤ ਕੀ ਹੋਇਆ, ਅਟੈਕ ਹੋਇਆ ਅਤੇ ਉੱਥੇ ਨਾਲ ਦੀ ਨਾਲ ਉਹਨਾਂ ਦਾ ਸਾਹ ਨਿਕਲ ਗਏ। ਉਹਨਾਂ ਨਾਲ ਅੰਤਿਮ ਵਿਛੋੜਾ ਝੱਲਦੇ ਹੋਏ ਸਾਨੂੰ ਪਤਾ ਨਹੀਂ ਲੱਗਦਾ ਸੀ ਕੀ ਗੱਲਬਾਤ ਹੈ, ਕੀ ਕਹੀਏ। ਬਹੁਤ ਦੁੱਖ ਹੈ ਸਾਨੂੰ ਇਸ ਗੱਲ ਦਾ। ਸਾਨੂੰ ਆਪਣੇ ਆਪ ਤੋਂ ਪਾਪਾ ਜੀ ਦਾ ਇੰਨਾ ਸੀਗਾ, ਸਾਨੂੰ ਸਾਡੇ 'ਤੇ ਹੱਥ ਸੀਗਾ, ਸਾਨੂੰ ਕਿਸੇ ਵੀ ਚੀਜ਼ ਦਾ ਕੋਈ ਫਿਕਰ ਨਹੀਂ ਸੀਗਾ।
ਬਜ਼ੁਰਗ ਸਾਡੇ ਸਿਰ ਦਾ ਸਾਇਆ ਹੁੰਦੇ ਨੇ। ਜਿਸ ਤਰ੍ਹਾਂ ਕੁਦਰਤ ਦੇ ਨਿਯਮ ਅਨੁਸਾਰ ਦਾਣੇ ਦਾਣੇ ਤੇ ਮੋਹਰ ਕਹੀ ਜਾ ਸਕਦੀ ਹੈ, ਤੇ ਇਸੇ ਤਰ੍ਹਾਂ ਸਵਰਗਵਾਸੀ ਸਰਦਾਰ ਨਰਿੰਦਰ ਸਿੰਘ ਕੌੜਾ ਜੀ, ਜੋ ਕਿ ਜਿਨ੍ਹਾਂ ਦੀ ਅੱਜ ਅੰਤਿਮ ਅਰਦਾਸ ਤੇ ਸ਼ਰਧਾ ਦੇ ਫੁੱਲ ਭੇਟ ਕਰਨ ਦੂਰੋਂ ਦੂਰੋਂ ਸਮੂਹ ਰਿਸ਼ਤੇਦਾਰ ਤੇ ਹੋਰ ਸਾਕ ਸੰਬੰਧੀਆਂ ਨੇ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਤੇ ਇਸੇ ਦੌਰਾਨ ਦਾਣੇ ਦਾਣੇ ਤੇ ਮੋਹਰ ਅਨੁਸਾਰ ਦੱਸਿਆ ਜਾਂਦਾ ਕਿ ਮਾਸਟਰ ਜੀ ਖਾਣਾ ਖਾਂਦੇ ਖਾਂਦੇ ਹੀ ਆਪਣੇ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ। ਤੇ ਇਹ ਸਨ ਸਾਡੇ ਨਾਲ ਦੀਪਕ ਜੀ ਨਾਭੇ ਤੋਂ। ਸਾਡੇ ਨਾਲ ਮੌਜੂਦ ਨੇ ਪਿੰਡ ਜਰਗ ਮਾਸਟਰ ਨਰਿੰਦਰ ਕੁਮਾਰ ਕੌੜਾ ਜੀ ਦੀ ਅੰਤਿਮ ਅਰਦਾਸ ਤੇ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਰਕੇਸ਼ ਕੁਮਾਰ ਪੁਰੀ ਜੀ, ਫੋਰੈਸਟ ਚੇਅਰਮੈਨ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ PT news Punjab channel ਤੇ ਤੁਹਾਡਾ ਸਵਾਗਤ ਹੈ ਜੀ। ਕੀ ਕਹਿਣਾ ਚਾਹੋਗੇ ਮਾਸਟਰ ਨਰਿੰਦਰ ਕੁਮਾਰ ਕੌੜਾ ਜੀ ਦੀ ਜੀਵਨੀ ਬਾਰੇ? ਨੇੜੇ ਆ ਜੀ।
ਦੇਖੋ, ਨਰਿੰਦਰਪਾਲ ਕੌੜਾ ਜੀ ਜੋ ਕਿ ਇੱਕ ਅਧਿਆਪਕ ਦੇ ਤੌਰ 'ਤੇ ਰਿਟਾਇਰ ਹੋਏ ਹੈ।
ਆ ਗਿਆ, ਨੇੜੇ ਹੀ ਆ।
ਸੋ ਮੈਂ ਇਹੀ ਕਹਿਣਾ ਚਾਹੂੰਗਾ ਕਿ ਜਿੰਨਾ ਵੀ ਉਹਨਾਂ ਨੇ ਮਤਲਬ ਆਪਦਾ ਨੌਕਰੀ ਦੇ ਦੌਰਾਨ, ਬਹੁਤ ਵੱਡੀ ਗੱਲ ਹੁੰਦੀ ਹੈ ਵੀ ਇੱਕ ਇਮਾਨਦਾਰੀ ਨਾਲ ਨੌਕਰੀ ਕਰਨੀ ਅਤੇ ਇਮਾਨਦਾਰੀ ਨਾਲ ਇੱਕ ਰਿਟਾਇਰਮੈਂਟ 'ਤੇ ਪਹੁੰਚ ਜਾਣਾ, ਕਿਉਂਕਿ ਜਿਹੜਾ ਨਰਿੰਦਰਪਾਲ ਕੌੜਾ ਜੀ ਸੀਗੇ, ਸਾਡੇ ਚਲੋ ਰਿਸ਼ਤੇਦਾਰ, ਮੇਰੇ ਫੁੱਫੜ ਜੀ ਲੱਗਦੇ ਸੀ। ਸੋ ਉਹਨਾਂ ਦੀ ਜਿਹੜੀ ਜੀਵਨੀ ਹੈ, ਮਤਲਬ ਬੜਾ ਇਮਾਨਦਾਰੀ ਦੇ ਨਾਲ ਉਹਨਾਂ ਨੇ ਡਿਊਟੀ ਕੀਤੀ ਹੈ। ਬਹੁਤ ਸਾਰੇ ਆਸੇ-ਪਾਸੇ ਦੇ ਜਿਹੜਾ ਇਲਾਕਾ ਨੇ, ਬਹੁਤ ਸਾਰੇ ਵੱਖ-ਵੱਖ ਪਿੰਡਾਂ ਦੇ ਵਿੱਚ ਉਹਨਾਂ ਦੀ ਡਿਊਟੀ ਰਹੀ ਹੈ ਐਜ਼ ਅਧਿਆਪਕ।
ਅਧਿਆਪਕ ਦਾ ਜਿਹੜਾ ਜੀਵਨ ਹੁੰਦਾ, ਮਤਲਬ ਸਿੱਖਿਅਤ ਕਰਨਾ, ਮਤਲਬ ਗੁਰੂ ਦਾ ਜਿਹੜਾ ਇੱਕ ਦਰਜੇ ਤੋਂ ਬਹੁਤ ਵੱਡਾ ਇੱਕ ਰੁਤਬਾ ਹੁੰਦਾ। ਪਰਿਵਾਰਕ ਜਿਹੜੇ ਉਹਨਾਂ ਦੇ ਮੈਂਬਰ, ਉਹਨਾਂ ਦੇ ਬੱਚੇ ਨੇ, ਦੋ ਬੇਟੇ ਹੈ, ਇੱਕ ਬੇਟੀ ਹੈ, ਸੋ ਉਹਨਾਂ ਨੂੰ ਵੀ ਉਹਨਾਂ ਨੇ ਇੱਕ ਚੰਗੀ ਸਿੱਖਿਆ ਦਿੱਤੀ ਹੈਗੀ ਹੈ ਜੀ, ਗੁਰੂ ਦੇ ਤੌਰ 'ਤੇ ਵੀ, ਪਿਤਾ ਦੇ ਤੌਰ 'ਤੇ ਵੀ। ਔਰ ਲੋਕਾਂ ਦੇ ਵਿੱਚ ਜਿਹੜਾ ਉਹਨਾਂ ਦਾ ਸਹਿਚਾਰ ਹੈ, ਮਤਲਬ ਬੜਾ ਲੋਕ ਮਤਲਬ ਇਹ ਗੱਲ ਕਰਦੇ ਨੇ ਵੀ ਲੋਕਾਂ ਨਾਲ ਬੜੇ ਮਿਲਾਪੜੇ ਕਿਸਮ ਦੇ ਅਤੇ ਬੜਾ ਪਿਆਰ ਸਤਿਕਾਰ ਸਭ ਨੂੰ ਦੇਣ ਵਾਸਤੇ, ਛੋਟਿਆਂ ਦਾ ਵੀ ਵੱਡਿਆਂ ਨੂੰ ਵੀ ਬੜਾ ਪਿਆਰ ਕਰਦੇ ਸੀ। ਔਰ ਮਤਲਬ ਉਹਨਾਂ ਨੇ ਹਮੇਸ਼ਾ ਜਦੋਂ ਵੀ ਮੰਨ ਲਓ ਅਸੀਂ ਵੀ ਆਉਣਾ ਇਹਨਾਂ ਕੋਲ ਤਾਂ ਗੱਲ ਹਮੇਸ਼ਾ ਸਾਨੂੰ ਕੁਛ ਨਾ ਕੁਛ ਚੰਗੀ ਸਿੱਖਿਆ ਹੀ ਉਹ ਦਿੰਦੇ ਸੀਗੇ। ਮਤਲਬ ਇੱਦਾਂ ਦਾ ਹੀ ਉਹਨਾਂ ਦਾ ਜੀਵਨ ਰਿਹਾ ਹੈਗਾ। 80 ਸਾਲ ਦੇ ਲਗਭਗ ਉਹਨਾਂ ਦੀ ਉਮਰ ਸੀਗੀ। ਔਰ ਲੋਕਾਂ ਦਾ ਜਿਹੜਾ ਉਹਨਾਂ ਨਾਲ ਪਿਆਰ ਸੀ, ਅੱਜ ਇੰਨੀ ਸੰਗਤ ਇੱਥੇ ਆਈ ਹੈ, ਉਹਨਾਂ ਦਾ ਜਿੰਨੇ ਕੁਲੀਗ ਸੀ, ਉਹਨਾਂ ਦੇ ਨਾਲ ਦੇ ਟੀਚਰ ਸਾਹਿਬਾਨ ਜਿਹੜੇ ਰਿਟਾਇਰਮੈਂਟ ਹੋਏ ਨੇ ਉਹਨਾਂ ਦੇ ਨਾਲ ਦੇ, ਕਿਉਂਕਿ ਜਰਗ ਜਿਹੜਾ ਪਿੰਡ ਹੈ ਇੱਥੇ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜੇ ਟੀਚਰ ਹੈ, ਸਾਥੀ ਆਏ ਨੇ, ਸਾਰਿਆਂ ਨੇ ਮਤਲਬ ਉਹਨਾਂ ਦੀ ਅੱਜ ਦਾ ਜਿਹੜਾ ਇਕੱਠ ਦੇਖਿਆ ਹੈਗਾ ਲੋਕਾਂ ਦਾ ਆਇਆ, ਸੋ ਪਿਆਰ ਸਤਿਕਾਰ ਨਾਲ ਹੀ ਲੋਕ।
ਇੱਕ ਇੱਕ ਫੋਟੋ ਕਰ ਲਈ।